ਹੈ 14 ਤਰੀਕ ਨੂੰ ਇਸੇ ਮੋਰਚੇ ਤੇ ਸਾਰੇ ਆਗੂ ਸਾਹਿਬਾਨਾਂ ਨੂੰ, ਪੰਜਾਬ ਵਾਸੀਆਂ ਨੂੰ, ਸਮਾਜ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਹੈ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਤੇ 12 ਵਜੇ ਪਹਿਲਾਂ ਕੇਕ ਕੱਟਿਆ ਜਾਵੇਗਾ, ਫਿਰ ਅਟੁੱਟ ਲੰਗਰ ਜਿਹੜਾ ਹੈ, ਗੁਰੂ ਕਾ ਅਟੁੱਟ ਲੰਗਰ ਵਰਤੇਗਾ। ਤੇ ਮੈਂ ਪੰਜਾਬ ਦੇ ਵਸਦੇ ਲੋਕਾਂ ਨੂੰ ਤੇ ਬਾਹਰ ਜਿਹੜੇ ਵਿਦੇਸ਼ਾਂ 'ਚ ਵਸਦੇ ਲੋਕਾਂ ਨੂੰ ਤੁਹਾਡੇ ਰਾਹੀਂ ਮੈਸੇਜ ਸੁਨੇਹਾ ਪਹੁੰਚਾਉਣਾ ਚਾਹੁੰਦਾ ਕਿ ਇਸ ਸਮਾਜ ਦੇ ਲੋਕਾਂ ਨੂੰ ਜਿੱਥੇ ਕੋਈ ਨਹੀਂ ਸੁਣਵਾਈ ਹੁੰਦੀ, ਉਸ ਤੋਂ ਬਾਅਦ ਜਦੋਂ ਪਬਲਿਕ ਲੋਕ ਇਕੱਠੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਸਹਿਮਤੀ ਲੈ ਕੇ ਤੇ ਤੁਹਾਡੇ ਅਸੀਂ ਸਹਿਮਤੀ ਲੈ ਰਹੇ ਨੇ, ਜਿਹੜੇ ਦੱਸੇ ਗਏ ਸੰਵਿਧਾਨ, ਲਿਖੇ ਗਏ ਸੰਵਿਧਾਨ ਅਨੁਸਾਰ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ। ਇਹ ਲੋਕਾਂ ਦੇ ਹੱਕਾਂ ਪ੍ਰਤੀ, ਲੋਕਾਂ ਨੂੰ ਹੱਕ ਨਹੀਂ ਮਿਲ ਰਹੇ ਉਸ ਸੰਵਿਧਾਨ ਅਨੁਸਾਰ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਲਿਖੇ ਤੇ, ਜਿਸ ਦਾ ਹਰ ਸਾਲ ਜਿਹੜਾ ਜਨਮ ਦਿਨ ਦਾ ਮਨਾਇਆ ਜਾਂਦਾ ਹੈ, ਸਰਕਾਰ ਵੀ ਮਨਾਉਂਦੀ ਹੈ ਤੇ ਲੋਕ ਵੀ ਮਨਾਉਂਦੇ ਨੇ, ਪਰ ਲਿਖੇ ਗਏ ਸੰਵਿਧਾਨ ਨੂੰ ਮੰਨਣ ਨੂੰ ਕੋਈ ਉਹਨਾਂ ਦੇ ਨੂੰ ਤਿਆਰ ਨਹੀਂ ਹੈ। ਜਿਸ ਦੇ ਰੋਸ ਵਜੋਂ ਅਸੀਂ ਜਿਹੜੇ ਕਮਿਸ਼ਨਾਂ ਦੇ ਆਰਡਰ ਨੇ, ਚਾਹੇ ਉਹ ਨੈਸ਼ਨਲ ਕਮਿਸ਼ਨ ਦੇ ਆਰਡਰ ਹੋਣ, ਚਾਹੇ ਪੰਜਾਬ ਦੇ ਅਨੁਸੂਚਿਤ ਜਾਤੀ ਕਮਿਸ਼ਨ ਦੇ ਆਰਡਰ ਹੋਣ, ਬਹੁਤ ਸਾਰੀਆਂ ਕਾਪੀਆਂ ਆਪਣੇ ਕੋਲੇ ਆ ਜਾਂਦੀਆਂ। ਲਗਭਗ 100 ਕੁ ਕੇਸ ਸਾਡੇ ਕੋਲ ਪਹੁੰਚ ਚੁੱਕਾ ਹੈ। ਜਿਹੜੀਆਂ ਉਹ ਕਾਪੀਆਂ ਅਸੀਂ ਰੋਸ ਵਜੋਂ ਉਸ ਦਿਨ ਫੂਕਾਂਗੇ, ਤਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਗਏ ਸੰਵਿਧਾਨ ਨੂੰ ਮੰਨਦਾ ਕੋਈ ਨਹੀਂ, ਨਾ ਸਰਕਾਰ ਮੰਨ ਰਹੀ ਤੇ ਨਾ ਪ੍ਰਸ਼ਾਸਨ ਮੰਨ ਰਿਹਾ, ਨਾ ਹੀ ਕੋਈ ਜਿਹੜੇ ਸਰਕਾਰੀ ਬਾਬੂ ਕੁਰਸੀਆਂ ਦੇ ਸ਼ਿੰਗਾਰ ਹੋ ਕੇ ਬੈਠ ਕੇ ਨਾ ਉਹ ਮੰਨ ਰਹੇ, ਨਾ ਪੁਲਿਸ ਵਾਲੇ ਐਸਐਸਪੀ, ਨਾ ਡੀਐਸਪੀ, ਜਿਨ੍ਹਾਂ ਦੇ ਦਫ਼ਤਰਾਂ ਦੇ ਵਿੱਚ ਸਿਰ ਦੇ ਪਿਛਲੇ ਪਾਸੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲੱਗੀ ਹੈ। ਜਿਸੇ ਲੜੀ 'ਚ ਅੱਜ ਕੈਲੋਂ ਪਿੰਡ ਦੇ ਸਾਡੇ ਕੋਲੇ ਗੁਰਮੀਤ ਸਿੰਘ ਪਹੁੰਚਿਆ। ਗੁਰਮੀਤ ਸਿੰਘ ਨੇ ਆਪਣੀ ਹੱਡਬੀਤੀ ਦੱਸੀ ਹੈ ਵੀ ਮੇਰੇ ਨਾਲ ਇਹ ਹੋਈ ਹੈ ਜੀ, 9 ਤਰੀਕ ਦੀਆਂ ਮੁੰਡਿਆਂ ਦੀਆਂ, ਪਰਿਵਾਰ ਦੇ ਬੱਚਿਆਂ ਦੀਆਂ ਬਾਹਾਂ ਵੱਢ ਜਾਂਦੀਆਂ, 6 ਫੇਸ ਹਸਪੀਟਲ ਦਾਖਲ ਬੈਠੇ। ਜਿਹੜਾ ਥਾਣਾ ਸੋਹਾਣਾ 9 ਦਿਨ ਚ ਪ੍ਰੋਪਰ ਕੋਈ ਵਧੀਆ, 30 ਤਰੀਕ ਨੂੰ ਕਾਰਵਾਈ ਨਹੀਂ ਅੱਜ ਤੱਕ ਕੋਈ ਕਰਦੇ। 30 ਤਰੀਕ ਨੂੰ ਅੱਜ 9 ਦਿਨ ਹੋ ਗਏ, 9-10 ਦਿਨ ਬੀਤ ਗਏ, ਕੋਈ ਵੀ ਪ੍ਰੋਪਰ ਵਧੀਆ ਜਿਹੜੀ ਚੰਗੀ ਕਾਰਵਾਈ ਨਹੀਂ ਕੀਤੀ, ਤਾਂ ਕਿ ਪੁਲਿਸ ਜਿਹੜੀ ਤਮਾਸ਼ਬੀਨ ਬਣ ਕੇ ਲੋਕਾਂ ਦਾ ਜਿਹੜਾ ਹੈ ਤਮਾਸ਼ਾ ਦੇਖ ਰਹੀ ਹੈ। ਇਹ ਸਾਰੇ ਜਿਹੜੇ ਕੇਸ, ਮੇਰੇ ਵੀਰ ਵੱਧ ਚੜ੍ਹ ਕੇ ਇੱਥੇ ਆਓ। ਪਹਿਲਾਂ ਤਾਂ ਉਸ ਰਹਿਬਰ ਦਾ, ਉਸ ਯੋਧੇ ਦਾ, ਜਿਹਨੇ ਸੰਵਿਧਾਨ ਅਨੁਸਾਰ ਸਾਨੂੰ ਨਿਆਂ ਇਨਸਾਫ ਦਿਵਾਉਣ ਦੀ ਗੱਲਾਂ ਕਰੀਆਂ, ਲਿਖਿਆ, ਸੰਵਿਧਾਨ ਲਿਖਿਆ ਯਾਰ, ਮਿਲ ਵੀ ਰਿਹਾ ਸਾਨੂੰ, ਪਰ ਲੇਕਿਨ ਜਿਹੜੇ ਮਚਲੇ ਅਫਸਰ, ਮਚਲੀਆਂ ਸਰਕਾਰਾਂ, ਉਹਨਾਂ ਨੂੰ ਜਗਾਉਣ ਵਾਸਤੇ ਅਸੀਂ ਐਸ.ਸੀ. ਕਮਿਸ਼ਨ ਪੰਜਾਬ ਦੇ ਤੇ ਨੈਸ਼ਨਲ ਕਮਿਸ਼ਨ ਦੇ ਜਿਹੜੇ ਹੁਕਮਾਂ ਦੀਆਂ, ਆਰਡਰਾਂ ਦੀਆਂ, ਸਿਫਾਰਸ਼ਾਂ ਦੀਆਂ ਕਾਪੀਆਂ ਫੂਕਾਂਗੇ, ਤਾਂ ਕਿ ਜਿਹੜੀਆਂ ਇਹ ਕੁਰਸੀਆਂ ਦੇ ਸ਼ਿੰਗਾਰ ਬਣ ਕੇ ਐਸ.ਸੀ. ਕਮਿਸ਼ਨ ਚਿੱਟਾ ਹਾਥੀ ਸਾਬਤ ਹੋ ਰਹੇ ਨੇ, ਇਹਨਾਂ ਦਾ ਕੋਈ ਜਿਹੜਾ ਹੈਗਾ ਫਾਇਦਾ ਨਹੀਂ ਹੋ ਰਿਹਾ। ਤੇ ਮੈਂ ਸਾਰਿਆਂ ਨੂੰ ਇੰਨਾ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਸਭ ਨੂੰ ਬੇਨਤੀ ਕਰਦਾ, ਵੱਧ ਚੜ੍ਹ ਕੇ ਪਹੁੰਚੋ, ਆਪਣਾ ਆਪਣਾ ਸਹਿਯੋਗ ਦੇਣ ਲਈ ਸਾਥੀ ਸੰਪਰਕ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਬਨਵਾਰੀ ਲਾਲ, ਵਾਸੀ ਫਤਿਹਗੜ੍ਹ ਚੂੜੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਆਇਆ ਔਰ ਮੈਂ ਦੇਖਿਆ ਔਰ ਸੁਣਿਆ ਤੇ ਪੜ੍ਹਿਆ, ਪਰ ਇਸ ਮੋਰਚੇ ਤੇ ਬਹੁਤ ਸਾਰੀਆਂ ਜਿਹੜੀਆਂ ਮਾਮਲੇ ਨੇ ਹੱਲ ਹੁੰਦੇ ਨੇ। ਔਰ ਮੇਰਾ ਵੀ ਇੱਕ ਮਾਮਲਾ ਕਿ ਸਰਕਾਰ ਜਿਹੜੀ ਹੈ ਉਹ ਪੁਲਿਸ, ਖਾਸ ਕਰਕੇ ਮਜੀਠਾ ਦੀ, ਜ਼ਿਲ੍ਹਾ ਅੰਮ੍ਰਿਤਸਰ ਦੀ ਪੁਲਿਸ, ਇੱਕ ਬੰਦਾ ਜਿਹੜਾ ਪੀਓ ਹੋ ਚੁੱਕਾ ਉਸ ਨੂੰ ਉਹ ਫੜ ਨਹੀਂ ਰਹੀ। 13 ਤਰੀਕ, 14 ਤਰੀਕ ਨੂੰ, 14 ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਉਹ ਕਾਪੀ ਜਿਹੜੀ ਹੈ, ਜਿਹੜੀ ਕੋਰਟ ਨੇ ਦਿੱਤੀ ਹੈ, ਪਰ ਇਹ ਬੰਦਿਆਂ ਨੂੰ ਫੜਿਆ ਜਾਵੇ, ਪੀਓ ਹੋਇਆ, ਉਹ ਜਿਹੜੀ ਕਾਪੀ ਹੈ ਪੇਸ਼ ਕੀਤੀ ਜਾਏਗੀ ਔਰ ਸਰਕਾਰ ਤੋਂ ਮੰਗ ਕੀਤੀ ਜਾਏਗੀ ਕਿ ਇਹ ਜਿਹੜੀ ਹੈ ਇਸ ਨੂੰ ਫੜਿਆ ਜਾਵੇ। ਔਰ ਨਾਲ ਹੀ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਇਸ 14 ਅਪ੍ਰੈਲ ਤੇ ਵੱਧ ਤੋਂ ਵੱਧ ਲੋਕ ਇੱਥੇ ਆਉਣ, ਆ ਕੇ ਆਪਣੀਆਂ ਮੁਸ਼ਕਲਾਂ ਦੱਸਣ ਔਰ ਉਹਨਾਂ ਦਾ ਹੱਲ ਵੀ ਜਿਹੜਾ ਵਾ ਇੱਥੇ ਕੀਤਾ ਜਾਵੇਗਾ। ਭੀਮ ਰਾਓ ਅੰਬੇਦਕਰ ਇਹੋ ਜਿਹਾ ਸ਼ਖਸ ਸੀ ਜਿਹੜਾ ਇਕੱਲਾ ਹੀ ਸਾਰੀ ਦੁਨੀਆ ਨਾਲ ਭਿੜ ਗਿਆ ਔਰ ਦਬਲੇ ਕੁਚਲੇ ਲੋਕਾਂ ਨੂੰ, ਜਿਹੜੇ ਬਿਲਕੁਲ ਗੁੰਗੇ ਸਨ, ਉਹਨਾਂ ਨੂੰ ਜ਼ਬਾਨ ਦਿੱਤੀ। ਅੱਜ ਹਾਲਾਤ ਇਹ ਆ ਕਿ ਲੋਕ ਜਿਨ੍ਹਾਂ ਨੂੰ ਕਿ ਲੋਕ ਆਪਣੇ ਘਰਾਂ ਦੇ ਲਾਗੇ ਨਹੀਂ ਸੀ ਲੱਗਣ ਦਿੱਤੇ, ਪਰਛਾਵੇਂ ਤੋਂ ਵੀ ਡਰਦੇ ਹਨ, ਅੱਜ ਉਹ ਲੋਕ ਕੋਠੀਆਂ ਤੇ ਕਾਰਾਂ ਦੇ ਮਾਲਕ ਬਣ ਗਏ। ਔਰ ਇੱਥੋਂ ਤੱਕ ਕਿ ਲੋਕ ਉਹਨਾਂ ਨੂੰ ਪੁੱਛ ਕੇ ਆਈਏ, ਸਰਦਾਰ ਜੀ ਤੁਸੀਂ ਘਰੇ ਹੋ, ਫਿਰ ਉਹ ਘਰ ਵੜਦੇ ਆ। ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ, ਨਾ ਗੋਲੀ ਚਲਾਈ ਨਾ ਬੰਦੂਕ ਚਲਾਈ। ਇਸ ਕਰਕੇ ਜੇਕਰ ਇਹ ਸਾਰੇ ਸੰਵਿਧਾਨ ਨੂੰ ਲਾਗੂ ਕਰਾਉਣਾ ਚਾਹੁੰਦੇ ਹੋ ਤੇ ਸਾਰੇ ਦਲਿਤ ਇਕੱਠੇ ਹੋਵੋ ਔਰ ਵੱਧ ਤੋਂ ਵੱਧ 14 ਤਰੀਕ ਨੂੰ।
ਮੈਂ ਲਖਵੀਰ ਸਿੰਘ ਵਡਾਲਾ, ਪ੍ਰਧਾਨ ਡਾਕਟਰ ਅੰਬੇਡਕਰ ਮਹਾਸਭਾ ਪੰਜਾਬ ਔਰ ਮੈਂਬਰ ਐਸਸੀਬੀਸੀ ਮਹਾਪੰਚਾਇਤ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੋਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਭਾਰਤ ਵਿੱਚ ਵਸਦੇ, ਪੰਜਾਬ ਦੇ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਔਰ 14 ਅਪ੍ਰੈਲ ਨੂੰ ਜਿਹੜੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਲੋਕ, ਦੁਖੀ ਲੋਕ ਆਉਂਦੇ ਆ, ਜਿਨ੍ਹਾਂ ਨੂੰ ਚਾਹੇ ਉਹ ਪੁਲਿਸ ਹੈ, ਪੁਲਿਸ ਕੇਸ ਹੈ, ਚਾਹੇ ਉਹ ਮੁਲਾਜ਼ਮ ਕੇਸ ਹੈ, ਚਾਹੇ ਉਹ ਸਫਾਈ ਕਰਮਚਾਰੀ ਹੈ, ਉਹ ਜਿਹੜੇ ਸਾਰੇ ਉਰੇ ਆਪਣੇ ਦੁੱਖ ਤਕਲੀਫਾਂ ਲੈ ਕੇ ਆਉਂਦੇ ਆ, ਉਹ ਸਾਰੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਹੈ, ਉਹ ਸਾਡੀ ਜਿਹੜਾ ਮੋਰਚਾ ਹੈ ਉਹ SC commission Punjab, SC national commission ਦੇ ਕੋਲ ਜਦੋਂ ਪਹੁੰਚਦੀਆਂ, ਉਹਨਾਂ ਦੇ ਜਿਹੜੇ ਸੈਂਕੜੇ ਹੀ ਆਰਡਰ ਹੋਏ ਵੇ ਆ, ਉਹ ਜਿਹੜੀਆਂ ਸਰਕਾਰਾਂ ਹੈ ਜਾਂ ਸਰਕਾਰਾਂ ਦੇ ਜਿਹੜੇ ਅਫਸਰ ਹੈ, ਉਹ ਉਹਨਾਂ ਹੁਕਮਾਂ ਨੂੰ ਟਿੱਚ ਸਮਝਦੀਆਂ। ਇਸ ਕਰਕੇ 14 ਅਪ੍ਰੈਲ ਨੂੰ ਅਸੀਂ ਇਸ ਮੋਰਚੇ ਦੇ ਉੱਤੇ ਹੀ ਜਿਹੜਾ ਵੱਡਾ ਇਕੱਠ ਹੋਵੇਗਾ, ਬਾਬਾ ਸਾਹਿਬ ਦਾ ਜਨਮ ਦਿਹਾੜਾ ਵੀ ਮਨਾਇਆ ਜਾਵੇਗਾ। ਔਰ ਜਿਨ੍ਹਾਂ ਲੋਕਾਂ ਨੂੰ ਇਹ ਜਿਹੜੇ ਕਮਿਸ਼ਨਾਂ ਦੇ ਹੁਕਮ ਹੋਏ ਵੇ ਹੈ, ਉਹਨਾਂ ਦੀਆਂ ਕਾਪੀਆਂ, ਕਿਉਂਕਿ ਜਿਹੜੇ ਅਫਸਰ ਆ ਉਹ ਟਿੱਚ ਸਮਝਦੇ ਆ, ਉਹਨਾਂ ਦੀ ਆਰਡਰਾਂ ਦੀਆਂ ਕਾਪੀਆਂ ਇੱਥੇ ਫੂਕੀਆਂ ਜਾਣਗੀਆਂ ਤਾਂ ਕਿ ਗੂੰਗੀ ਬੋਲੀ ਸਰਕਾਰ ਨੂੰ ਵੀ ਪਤਾ ਲੱਗ ਸਕੇ ਔਰ ਜਿਹੜੇ ਕਮਿਸ਼ਨ ਹੈ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਸਾਡੇ ਹੁਕਮਾਂ ਨੂੰ ਮੰਨਿਆ ਨਹੀਂ ਜਾ ਰਿਹਾ।
ਤਾਂ ਜਿਹੜੇ ਦੁਖੀ ਲੋਕ ਹੈ, ਲਗਭਗ ਸਾਡੇ ਕੋਲ 100 ਦੇ ਲਗਭਗ ਜਿਹੜੇ ਕੇਸ ਆਏ ਹੋਏ ਆ, ਉਹ ਲੋਕ ਸਾਰੇ ਇੱਥੇ ਪਹੁੰਚਣਗੇ ਔਰ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਕੋਈ ਹੋਰ ਮਹਿਕਮਾ ਹੋਵੇ, ਜਿਹੜੇ ਇਹਨਾਂ ਗਰੀਬ ਲੋਕਾਂ ਨਾਲ ਧੱਕੇ ਹੁੰਦੇ ਆ, ਉਹਨਾਂ ਧੱਕਿਆਂ ਨੂੰ ਰੋਕਣ ਦੇ ਲਈ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾਵੇਗਾ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ, ਸਾਰੇ ਜਿਹੜੇ ਮਿਨੋਰਟੀ ਕਮਿਊਨਿਟੀ, ਐਸ.ਸੀ., ਬੀ.ਸੀ. ਸਮਾਜ ਦੇ ਲੋਕ ਹੈ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ 14 ਤਰੀਕ ਨੂੰ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਪਹੁੰਚ ਕੇ ਅਸੀਂ ਉਸ ਮਹਾਨ ਰਹਿਬਰ ਦਾ ਜਨਮ ਦਿਹਾੜਾ ਮਨਾਈਏ ਔਰ ਆਪਣੇ ਹੱਕਾਂ ਦੇ ਪ੍ਰਤੀ ਜਾਗਰੂਕ ਹੋ ਕੇ ਆਪਣੇ ਹੱਕ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।